ਬਹੁਤ ਘੁੰਮੇ ਜੀ, ਦੋਨਾਂ ਪਾਰਟੀਆਂ ਬਾਰੇ ਬਥੇਰਾ ਘੁੰਮੇ ਜੀ, ਹੈ ਨਹੀਂ ਬਣੀ ਗੱਲ ਜੀ। ਹੁਣ ਇਹ ਇਸ ਵਾਰ ਗੱਲ ਬਣਨੀ ਜੀ ਹੁਣ।
ਕਾਂਗਰਸ ਦੇ ਟਾਈਮ 'ਚ ਵੀ, ਅਕਾਲੀਆਂ ਦੇ ਟਾਈਮ 'ਚ ਵੀ ਬਹੁਤ, ਘੱਟੋ ਘੱਟ ਪੰਦਰਾਂ ਵੀਹ ਸਾਲ ਹੋ ਗਏ ਜੀ ਨੱਠ ਭੱਜੇ ਕਰਦੇ ਨੂੰ। ਅਸੀਂ ਆ ਦੋ ਮਹੀਨੇ ਦੇ ਵਿੱਚ ਵਿੱਚ ਜੀ ਮੰਤਰੀ ਸਾਹਿਬ ਕੋਲ ਲੈ ਕੇ ਇਹਨੂੰ ਤੇ ਉਹਨਾਂ ਨੇ ਜਦ ਇੱਥੇ ਰੁਕਾਤਾ ਜੀ ਵਾਟਰ ਸਪਲਾਈ ਦੇ ਅਕੈਡਮੀ, ਮਾਸਟਰ ਅਕੈਡਮੀ। ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਜੀ।
ਅੱਜ ਅਸੀਂ ਆਏ ਆ ਜੀ ਮੰਤਰੀ ਸਾਹਿਬ ਕੋ। ਸਾਡੇ ਸੀਵਰੇਜ ਦੀ ਸਮੱਸਿਆ ਪਿਛਲੇ ਪੰਦਰਾਂ ਸਾਲਾਂ ਤੋਂ ਹੈ, ਜਿਹੜੀ ਇਹਨਾਂ ਨੇ ਜਸਟ ਇੱਕ ਸੈਕਿੰਡ ਦੇ ਵਿੱਚ ਸਮੱਸਿਆ ਦਾ ਹੱਲ ਕੀਤਾ। ਸਾਨੂੰ ਐਕਸੀਨ ਸਾਹਿਬ ਦਾ ਫੋਨ ਆ ਗਿਆ। ਇਹ ਉਹਨਾਂ ਵਾਂਗੂ ਨਹੀਂ ਲੀਡਰ ਵੀ ਉਹਨਾਂ ਕੋਲ ਜਾਣਾ ਪੈਂਦਾ ਥਾ, ਗੱਡੀਆਂ ਕਰਕੇ ਜਾਂਦੇ ਥੇ, ਦਲਾਲ ਲੈਣੇ ਪੈਂਦੇ ਥੇ। ਐਦਾਂ ਦਾ ਅਸੀਂ ਇਤਿਹਾਸ 'ਚ ਪਹਿਲੀ ਵਾਰੀ ਦੇਖਿਆ। ਆਪ ਦੀ ਵਾਕਿਆ ਹੀ ਆਪ ਦੀ ਸਰਕਾਰ ਹੈ।
ਸੇਵਾ ਸਦਨ ਵਿੱਚ ਹਫਤਾਵਾਰੀ ਲੱਗ ਰਹੇ ਜਨਤਾ ਦਰਬਾਰ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਦਾ ਨਿਪਟਾਰਾ ਹੋ ਰਿਹਾ ਹੈ। ਸੇਵਾ ਸਦਨ ਨੰਗਲ ਵਿੱਚ ਹਫਤਾਵਾਰੀ ਜਨਤਾ ਦਰਬਾਰ ਵਿੱਚ ਹਲਕੇ ਦੇ ਸਮਾਜਿਕ ਧਾਰਮਿਕ ਸੰਗਠਨਾਂ ਦੇ ਆਗੂ, ਸਰਪੰਚ, ਪੰਚ ਤੇ ਆਮ ਲੋਕ ਆਪਣੇ ਇਲਾਕੇ ਦੀਆਂ ਸਾਂਝੀਆਂ ਤੇ ਨਿੱਜੀ ਸਮੱਸਿਆਵਾਂ ਲੈ ਕੇ ਤੜਕਸਾਰ ਪਹੁੰਚਦੇ ਨੇ, ਜਿਨ੍ਹਾਂ ਦਾ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਮੌਕੇ ਤੇ ਹੀ ਢੁਕਵਾਂ ਨਿਪਟਾਰਾ ਕੀਤਾ ਜਾਂਦਾ ਹੈ। ਆਮ ਲੋਕ ਇਸ ਨਿਵੇਕਲੇ ਉਪਰਾਲੇ ਦੀ ਭਰਪੂਰ ਸ਼ਲਾਘਾ ਕਰ ਰਹੇ ਨੇ। ਜਨ ਸੁਣਵਾਈ ਕੈਂਪ ਵਿੱਚ ਲਗਾਤਾਰ ਮਹਿਲਾਵਾਂ, ਵਿਦਿਆਰਥੀ ਤੇ ਬੱਚੇ ਵੀ ਵੱਡੀ ਤਾਦਾਦ ਵਿੱਚ ਪਹੁੰਚ ਰਹੇ ਨੇ। ਤੁਸੀਂ ਸੁਣੋ ਇਸ ਮੌਕੇ ਕੀ ਕਿਹਾ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਤੇ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਦੇ ਵਿੱਚ, ਲਾਈਵ ਤਸਵੀਰਾਂ, ਪੰਜਾਬ ਦੇ ਸਿੱਖਿਆ ਮੰਤਰੀ ਐਡਵੋਕੇਟ ਹਰਜੋਤ ਸਿੰਘ ਬੈਂਸ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਤੇ ਕਾਫੀ ਰਸ਼ ਤੁਸੀਂ ਦੇਖ ਸਕਦੇ ਹੋ।
ਕੀ ਹਾਲ ਚਾਲ ਹੈ?
ਇੱਕ ਨਾ ਪ੍ਰੀਤੀ ਹੈ, ਇਹਦੀ ਬਦਲੀ ਹੋਈ ਆਨਲਾਈਨ, ਇਹਨੂੰ ਆਪਾਂ ਜੁਆਇਨ ਕਰਾਉਣਾ ਸੀ। ਇਹਨਾਂ ਦੀ ਨਾ ਆਨਲਾਈਨ ਟ੍ਰਾਂਸਫਰ ਹੋ ਗਈ।
ਅੱਜ ਅਸੀਂ ਆਏ ਆ ਜੀ ਮੰਤਰੀ ਸਾਹਿਬ ਕੋ। ਸਾਡੇ ਸੀਵਰੇਜ ਦੀ ਸਮੱਸਿਆ ਪਿਛਲੇ ਪੰਦਰਾਂ ਸਾਲਾਂ ਤੋਂ ਹੈ, ਜਿਹੜੀ ਇਹਨਾਂ ਨੇ ਜਸਟ ਇੱਕ ਸੈਕਿੰਡ ਦੇ ਵਿੱਚ ਸਮੱਸਿਆ ਦਾ ਹੱਲ ਕੀਤਾ। ਸਾਨੂੰ ਐਕਸੀਨ ਸਾਹਿਬ ਦਾ ਫੋਨ ਆ ਗਿਆ, ਕੱਲ੍ਹ ਨੂੰ ਉਹ ਕੰਮ ਹੋ ਜਾਣਾ ਸਾਡਾ। ਅਸੀਂ ਮੰਤਰੀ ਸਾਹਿਬ ਦੇ ਧੰਨਵਾਦੀ ਹਾਂ। ਇਹ ਜਿਹੜਾ ਕੰਮ ਹੈ ਮੰਤਰੀ ਸਾਹਿਬ ਨੇ, ਪਹਿਲੀ ਵਾਰ ਆਪਾਂ ਇੱਦਾਂ ਦਾ ਦੇਖਿਆ ਮਾਹੌਲ। ਅਸੀਂ ਵੀ ਰਾਜਨੀਤੀ 'ਚ ਕਾਫੀ ਦੇਰ ਤੇ ਆ, ਕਦੀ ਇੱਦਾਂ ਦੇ ਉਹ ਨਹੀਂ ਲੱਗੇ ਜਨਹਿਤ ਜ- ਜਿਹੜੇ ਹੁੰਦੇ ਮਸਲੇ ਹੱਲ, ਕਦੀ ਵੀ ਨਹੀਂ ਮੈਂ ਦੇਖਿਆ। ਜਿੰਨੇ ਵੀ ਲੀਡਰ ਆਏ, ਕਿਸੇ ਨੇ ਵੀ ਨਹੀਂ ਸਮੱਸਿਆ ਸੁਣੀ ਕਿਸੇ ਦੀ ਇੱਦਾਂ, ਜਿਹੜੀ ਆਮ ਜਨਤਾ ਦੀ ਸਮੱਸਿਆ। ਸਾਡੇ ਜਿਹੜੇ ਆਪ ਦੇ ਲੀਡਰ, ਵਾਕਿਆ ਹੀ ਆਪ ਔਰ ਆਮ, ਇਹ ਆਮ ਲੀਡਰ ਹੈ, ਇਹ ਉਹਨਾਂ ਵਾਂਗੂ ਨਹੀਂ ਲੀਡਰ ਵੀ ਉਹਨਾਂ ਕੋਲ ਜਾਣਾ ਪੈਂਦਾ ਥਾ, ਗੱਡੀਆਂ ਕਰਕੇ ਜਾਂਦੇ ਥੇ, ਦਲਾਲ ਲੈਣੇ ਪੈਂਦੇ ਥੇ। ਐਦਾਂ ਦਾ ਅਸੀਂ ਇਤਿਹਾਸ 'ਚ ਪਹਿਲੀ ਵਾਰੀ ਦੇਖਿਆ। ਆਪ ਦੀ ਵਾਕਿਆ ਹੀ ਆਪ ਦੀ ਸਰਕਾਰ ਹੈ। ਅਸੀਂ ਸਾਰਿਆਂ ਨੂੰ ਲੋਕਾਂ ਨੂੰ ਇਹੀ ਬੇਨਤੀ ਕਰਦੇ ਵੀ ਇਹਨਾਂ ਨੂੰ ਦੁਬਾਰਾ ਮੌਕਾ ਦਿਓ। ਧੰਨਵਾਦ ਜੀ।
ਨੌਕਰੀ ਜੋਬ ਮਿਲੀ ਜੀ, ਉਹਦੀ ਖੁਸ਼ੀ ਵਿੱਚ ਮੰਤਰੀ ਸਾਹਿਬ ਦੀ ਵਧਾਈ ਕਰਨਾ ਜੀ।
ਕਿਉਂ ਮਿਲੇ ਸੀ ਤੇ ਮੰਤਰੀ ਸਾਹਿਬ ਨੂੰ? ਕਿੱਥੇ ਜੋਬ ਲੱਗੀ ਹੈ?
ਇਹ ਵਾਟਰ ਸਪਲਾਈ ਜੀ ਤੇ ਬਾਕੀ
ਗੱਲ ਕਰਾਵਾਂਗੇ ਨਾਲ। ਕੀ ਨਾਮ ਹੈ ਜੀ?
ਅਮਰੀਕ ਸਿੰਘ ਜੀ।
ਅਮਰੀਕ ਸਾਹਿਬ ਜੀ, ਕੀ ਕੀ ਖੁਸ਼ੀ ਦਾ ਮਾਹੌਲ ਹੈ, ਚਿਹਰੇ ਤੇ ਬਹੁਤ ਖੁਸ਼ੀ ਹੈ, ਕੀ ਕਾਰਨ ਹੈ?
ਪਰ ਜੋ ਮਿਲੀ ਸਰ, ਵਧਾਈ ਦੇਣ ਆਏ ਮੰਤਰੀ ਸਾਹਿਬ ਨੂੰ ਵਾਟਰ ਸਪਲਾਈ ਵਿੱਚ।
ਕਿੱਥੇ ਮਿਲੀ ਜੀ?
ਅਕੈਡਮੀ ਜੀ, ਦਸ਼ਮੇਸ਼ ਅਕੈਡਮੀ।
ਪਹਿਲਾਂ ਪਹਿਲਾਂ ਵੀ ਕਾਫੀ ਅਪਲਾਈ ਕੀਤਾ ਸੀ?
ਪਹਿਲਾਂ ਬਹੁਤ ਘੁੰਮੇ ਜੀ, ਦੋਨਾਂ ਪਾਰਟੀਆਂ ਬਾਰੇ ਬਥੇਰਾ ਘੁੰਮੇ ਜੀ, ਹੈ ਨਹੀਂ ਬਣੀ ਗੱਲ ਜੀ। ਹੁਣ ਇਹ ਇਸ ਵਾਰ ਗੱਲ ਬਣੀ ਜੀ ਹੁਣ।
ਕਾਂਗਰਸ ਦੇ ਟਾਈਮ 'ਚ ਵੀ, ਅਕਾਲੀਆਂ ਦੇ ਟਾਈਮ 'ਚ ਵੀ ਬਹੁਤ ਘੱਟੋ ਘੱਟ ਪੰਦਰਾਂ ਵੀਹ ਸਾਲ ਹੋ ਗਏ ਜੀ ਨੱਠ ਭੱਜੇ ਕਰਦੇ ਨੂੰ। ਅਸੀਂ ਆ ਦੋ ਮਹੀਨੇ ਦੇ ਵਿੱਚ ਵਿੱਚ ਜੀ ਮੰਤਰੀ ਸਾਹਿਬ ਕੋਲ ਲੈ ਗਏ ਇਹਨੂੰ ਤੇ ਉਹਨਾਂ ਨੇ ਜਦ ਇੱਥੇ ਰੁਕਾਤਾ ਜੀ ਵਾਟਰ ਸਪਲਾਈ ਦੇ ਅਕੈਡਮੀ, ਮਾਸਟਰ ਅਕੈਡਮੀ। ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਜੀ।
ਬਹੁਤ ਪੁਰਾਣਾ ਸਮੱਸਿਆ ਸੀਗੀ। ਅਸੀਂ ਬਹੁਤ ਘੁੰਮੇ ਫਿਰੇ, ਸਾਨੂੰ ਚਾਰ ਪੰਜ ਸਾਲ ਹੋ ਗਏ ਘੁੰਮਦੇ। ਅੱਜ ਅਖੀ ਅਖੀ- ਅਖੀਰ ਹਾਰ ਕੇ ਮੰਤਰੀ ਸਾਹਿਬ ਕੋਲ ਆਏ ਤਾਂ ਉਹਨਾਂ ਨੇ ਬੈਠੇ ਬੈਠੇ ਸਾਡੇ ਐਕਸੀਅਨ ਸਾਹਿਬ ਨੂੰ ਔਰ ਕੌਂਸਲ ਨੂੰ ਆਰਡਰ ਕਰਤੇ। ਉਹ ਕਹਿੰਦੇ ਕਿ ਇੱਕ ਅੱਧੇ ਦਿਨ 'ਚ ਤੁਹਾਡਾ ਕੰਮ ਹੋ ਜਾਏਗਾ। ਸੋ ਬਹੁਤ ਮਿਹਰਬਾਨੀ, ਸਾਡੇ ਘਰ ਆ ਕੇ ਕੰਮ ਹੋ ਜਾਏ, ਸਾਨੂੰ ਜਾਣਾ ਨਹੀਂ ਪੈਂਦਾ ਪਿਆ ਕਿਤੇ।
ਹਾਂਜੀ, ਹਰ ਐਤਵਾਰ ਦੀ ਤਰ੍ਹਾਂ ਅੱਜ ਵੀ ਸਾਡੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਜੀ ਇੱਥੇ ਸੰਗਤ ਦਰਸ਼ਨ ਕਰਦੇ ਪਏ ਹੈ, ਜਿਹਦੇ ਵਿੱਚ ਸਾਰੇ ਇਲਾਕੇ ਦੇ ਤੇ ਹੋਰ ਵੀ ਜਗ੍ਹਾ ਤੋਂ ਲੋਕ ਇੱਥੇ ਆਏ ਆ, ਕਿਉਂਕਿ ਪੰਜਾਬ ਦੇ ਮੰਤਰੀ ਨੇ ਇਹ ਤੇ ਪੰਜਾਬ ਦੇ ਦੀਆਂ ਵੀ ਸਮੱਸਿਆ ਲੈ ਕੇ ਇੱਥੇ ਪਹੁੰਚਦੇ ਆ। ਲੋਕ ਆਪਣੇ ਕੰਮ ਕਰਵਾ ਰਹੇ ਆ। ਜਿਵੇਂ ਜਿਵੇਂ ਲੋਕਾਂ ਦੇ ਕੰਮ ਹੋਈ ਜਾ ਰਹੇ ਆ, ਬਲਕਿ ਹੋਰ ਰਸ਼ ਵੱਧਦਾ ਜਾ ਰਿਹਾ ਤੇ ਲੋਕਾਂ 'ਚ ਖੁਸ਼ੀ ਦੀ ਲਹਿਰ ਹੈ। ਕਿਸੇ ਨੂੰ ਚੰਡੀਗੜ੍ਹ ਨਹੀਂ ਜਾਣਾ ਪੈਂਦਾ, ਲੋਕ ਲਾ ਕੇ ਸਾਡੇ ਮੰਤਰੀ ਸਾਹਿਬ ਆਪ ਸਮੱਸਿਆ ਸੁਣਦੇ ਪਏ ਹੈ। ਆਪ ਕੀ ਸਰਕਾਰ ਆਪਕੇ ਦੁਆਰ, ਆਪਕਾ ਐਮਐਲਏ ਆਪਕੇ ਦੁਆਰ, ਇਹ ਜਿਹੜਾ ਚੱਲਿਆ ਸੀ ਪ੍ਰੋਗਰਾਮ, ਉਹ ਵਾਕਿਆ ਦੇ ਵਿੱਚ ਸਿੱਧ ਹੋਇਆ ਤੇ ਲੋਕਾਂ ਦੇ ਇੱਥੇ ਕੰਮ ਹੁੰਦੇ ਪਏ ਆ। ਇਸ ਲਈ ਇੱਥੇ ਮੇਲੇ ਵਰਗਾ ਮਾਹੌਲ ਹੈ। ਹਰ ਐਤਵਾਰ ਅਗਲੇ ਪਿਛਲੇ ਐਤਵਾਰ ਤੋਂ ਜ਼ਿਆਦਾ ਰਸ਼ ਹੁੰਦਾ ਹੈ।
ਸਾਰੀ ਸਾਧ ਸੰਗਤ ਜੀ ਨੂੰ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ, ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਤੇ ਹਰ ਐਤਵਾਰ ਦੀ ਤਰ੍ਹਾਂ ਇੱਥੇ ਸਾਡਾ ਐਮਐਲਏ ਸਾਡੇ ਵਿੱਚ ਪ੍ਰੋਗਰਾਮ ਜਿਹੜਾ ਹੈ ਉਹ ਨੰਗਲ ਸਾਡੇ ਇਸ ਜਿਸ ਘਰ ਦਾ ਨਾਮ ਅਸੀਂ ਸੇਵਾ ਸਦਨ ਰੱਖਿਆ ਉੱਥੇ ਚੱਲ ਰਿਹਾ। ਅੱਜ ਇੱਕ ਹੋਰ ਬੜੀ ਵੱਡੀ ਖੁਸ਼ਖਬਰੀ ਹਲਕੇ ਨੂੰ ਤੇ ਪੂਰੇ ਪੰਜਾਬ ਤੇ ਪੂਰੀ ਦੁਨੀਆ ਦੇ ਜਿਹੜੀ ਸਿੱਖ ਸੰਗਤ ਹੈ ਉਹਨਾਂ ਨੂੰ ਨਾਲ ਸਾਂਝੀ ਕੀਤੀ ਹੈ। ਉਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇੱਕ ਹੈਰੀਟੇਜ ਸਟਰੀਟ ਜਿਹੜੀ ਹੈ ਸਰਕਾਰ ਬਣਾਉਣ ਜਾ ਰਹੀ ਹੈ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਲੈ ਕੇ ਮੇਨ ਰੋਡ ਤੱਕ ਬਹੁਤ ਸੁੰਦਰ ਸੰਗਮਰਮਰ ਸਫੇਦ ਰੰਗ ਦਾ ਬਹੁਤ ਸੋਹਣਾ ਲੈਂਡਸਕੇਪਿੰਗ, ਬਹੁਤ ਸੋਹਣਾ ਉਹਦਾ ਟੈਂਡਰ ਹੋ ਗਿਆ ਤੇ ਬਹੁਤ ਜਲਦੀ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਉਹਦੀ ਜਿਹੜੀ ਹੈ ਕੰਮ ਦੀ ਜਿਹੜੀ ਹੈ ਨੀਂਹ ਪੱਥਰ ਰੱਖਣਗੇ ਤੇ ਕੰਮ ਦੀ ਸ਼ੁਰੂਆਤ ਹੋ ਜਾਊਗੀ।
ਇਸ ਦੇ ਨਾਲ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਪਿੰਡਾਂ ਦੇ ਜਿਹੜੇ ਵਿਕਾਸ ਕਾਰਜ ਹੈ, ਉਸ ਦੇ ਉੱਤੇ ਬਹੁਤ ਤੇਜ਼ੀ ਨਾਲ ਕੰਮ ਚੱਲ ਰਿਹਾ। ਸਾਡੇ ਬੇਲੇ ਵਾਲੇ ਜਿਹੜਾ ਮੇਰਾ ਡ੍ਰੀਮ ਪ੍ਰੋਜੈਕਟ ਹੈ ਪੁਲਾਂ ਦਾ, ਉਹਨਾਂ ਦਾ ਜਿਹੜਾ ਕੰਮ ਹੈ ਸ਼ੁਰੂ ਹੋ ਚੁੱਕਿਆ ਵੱਡੇ ਲੈਵਲ ਦੇ ਉੱਤੇ, ਉਹਦਾ ਵੀ ਅਸੀਂ ਪ੍ਰੋਗਰਾਮ ਰੱਖ ਕੇ ਉਹਨਾਂ ਦੇ ਕੰਮਾਂ 'ਚ ਐਲਗਰਾਂ ਵਾਲੇ ਪੁਲ ਦਾ ਵੀ ਕੰਮ ਸ਼ੁਰੂ ਹੋ ਚੁੱਕਿਆ ਅਤੇ ਲਗਾਤਾਰ ਜਿਹੜੀ ਤਰਜੀਹ ਹੈ ਉਹਦੇ 'ਤੇ ਕਰ ਰਹੇ ਹਾਂ। ਬੱਚੇ ਆਉਣ ਲੱਗ ਗਏ ਨੌਕਰੀਆਂ ਦੇ, ਸਾਡੇ ਕੋਲ ਹੁਣ ਤੱਕ ਸੌ ਤੋਂ ਉੱਤੇ ਰਿਜ਼ਿਊਮ ਹੈ, ਤਾਂ ਕੋਸ਼ਿਸ਼ ਹੈ ਉਹਨਾਂ ਬੱਚਿਆਂ ਨੂੰ ਹਰ ਹਫਤੇ ਦੋ ਦੋ ਚਾਰ ਚਾਰ ਕਰਕੇ ਉਹਨਾਂ ਨੂੰ ਨੌਕਰੀਆਂ ਲਵਾਈਏ। ਜਿਵੇਂ ਜਿਵੇਂ ਕੰਮ ਹੋ ਸਕਦੇ ਕੋਸ਼ਿਸ਼ ਕਰਦੇ ਹਾਂ। ਅਤੇ ਇੱਕ ਪਰ ਘੱਟੋ ਘੱਟ ਇਸ ਗੱਲ ਦੀ ਖੁਸ਼ੀ ਹੈ ਕਿ ਹਰ ਹਫਤੇ ਕੋ ਬਹੁਤ ਸਾਰੇ ਲੋਕ ਡੱਬਾ ਲੈ ਕੇ ਆਉਂਦੇ ਜਿਹਦੇ ਕੰਮ ਹੋ ਜਾਂਦੇ ਆ, ਅਤੇ ਇੱਕ ਉਹਨਾਂ ਨੂੰ ਵਿਸ਼ਵਾਸ ਹੈ ਅਤੇ ਇੱਕ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਅਸੀਂ ਜਾ ਕੇ ਆਪਣੇ ਨੁਮਾਇੰਦੇ ਨੂੰ ਸਿੱਧਾ ਮਿਲ ਸਕਦੇ, ਕੋਈ ਬੈਰੀਅਰ ਨਹੀਂ, ਕੋਈ ਕੁਛ ਨਹੀਂ। ਥੋੜ੍ਹਾ ਰਸ਼ ਹੁੰਦਾ, ਟਾਈਮ ਲੱਗ ਜਾਂਦਾ, ਪਰ ਸਭ ਨੂੰ ਮਿਲ ਕੇ ਜਾਈਦਾ।